ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਗੋਗੀਆ। ਗੱਲ ਕਰੀਏ, ਪਿਛਲੇ ਕਈ ਦਿਨਾਂ ਦੇ ਵਿੱਚ ਇੱਕ ਮਾਮਲਾ ਬੜਾ ਉੱਠਿਆ ਹੋਇਆ, ਕਿਉਂਕਿ ਅਜਿਹੇ ਮਾਮਲੇ ਤੁਹਾਨੂੰ ਪਹਿਲਾਂ ਹੋਰ ਪ੍ਰਦੇਸ਼ਾਂ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਦੇਖਣ ਨੂੰ ਮਿਲਦੇ ਸੀਗੇ, ਜਿਸ ਤਰ੍ਹਾਂ ਕਿ ਖੰਭੇ ਚੋਰੀ ਹੋਣੇ ਜਾਂ ਹੋਰ ਅਜਿਹੀਆਂ ਚੋਰੀਆਂ ਹੋਣੀਆਂ, ਜਿਹੜੀ ਕਿ ਬੜੀ ਹੈਰਾਨੀਜਨਕ ਹੁੰਦੀਆਂ ਨੇ ਆਪਣੇ ਆਪ ਦੇ ਵਿੱਚ। ਪਰ ਪਟਿਆਲਾ ਦੇ ਵਿੱਚ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਮਾਮਲਾ ਇੰਨਾ ਕੁ ਭਖ ਚੁੱਕਿਆ ਹੈ ਕਿ ਜਿੱਥੇ 10 ਤੋਂ 12 ਫੁੱਟ ਲੰਬੇ ਉੱਚੇ ਜਿਹੜੇ ਇੱਕ ਬਿਜਲੀ ਦੇ ਖੰਭੇ ਲਗਾਏ ਗਏ ਸੀਗੇ ਪਟਿਆਲਾ ਦੀ ਡੈਕੋਰੇਸ਼ਨ ਵਾਸਤੇ, ਜਿਸ ਦੇ ਵਾਸਤੇ 2021 ਦੇ ਵਿੱਚ ਇੱਕ ਬੜਾ ਵੱਡਾ ਪ੍ਰੋਜੈਕਟ ਪਾਸ ਕੀਤਾ ਗਿਆ ਸੀਗਾ ਅਤੇ ਡੈਕੋਰੇਟਿਵ ਹੈਲੋਜਨ ਟਾਈਪ ਦੇ ਫੈਂਸੀ ਜਿਹੜੇ ਪੋਲ ਲਗਾਏ ਗਏ ਸੀਗੇ, ਉਹ ਚੋਰਾਂ ਵੱਲੋਂ ਚੋਰੀ ਕਰ ਲਿੱਤੇ ਗਏ ਨੇ। 10 ਤੋਂ 12 ਫੁੱਟ ਲੰਬੇ ਇਹ ਜਿਹੜੇ ਪੋਲ ਨੇ, ਉਹ ਉੱਚੇ ਸੀਗੇ ਤੇ ਇਹ ਪੋਲਾਂ ਦੀ ਕੀਮਤ ਤਕਰੀਬਨ 30 ਤੋਂ 40 ਹਜ਼ਾਰ ਰੁਪਏ ਸੀਗੀ ਤੇ 30 ਤੋਂ 40 ਕਿਲੋ ਇਹਨਾਂ ਦਾ ਜਿਹੜਾ weight ਦੱਸਿਆ ਜਾ ਰਿਹਾ ਹੈ। ਤਕਰੀਬਨ 6 ਜਿਹੜੇ ਬਿਜਲੀ ਦੇ ਖੰਭੇ ਨੇ, ਇਹ ਚੋਰੀ ਕੀਤੇ ਗਏ ਨੇ। ਹਾਲਾਂਕਿ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਆਖਰ ਕੀ ਉੱਥੇ ਦਾ ਮਾਹੌਲ ਕਹਿ ਰਿਹਾ ਹੈ। ਬਾਕੀ ਜਿਹੜੇ ਹੋਰ ਉਹਦੇ ਐਗਜ਼ਾਮਪਲ ਨੇ ਕਿ ਇਹ ਪੋਲ ਕਿਸ ਤਰ੍ਹਾਂ ਦੇ ਐਗਜ਼ਿਸਟ ਕਰਦੇ ਸੀ ਜਾਂ ਕਿਸ ਤਰ੍ਹਾਂ ਦੇ ਦਿਖਦੇ ਸੀ, ਉਹਦੇ ਵਾਸਤੇ ਵੀ ਤੁਹਾਨੂੰ ਸਾਈਡ ਬਾਏ ਸਾਈਡ ਅਸੀਂ ਉਹ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਹਿਲਾਂ ਸੀਗੇ ਤੇ ਹੁਣ ਚੋਰੀ ਹੋਣ ਤੋਂ ਬਾਅਦ ਇਹ ਕਿਸ ਤਰ੍ਹਾਂ ਦੇ ਦਿਖਾਈ ਦੇ ਰਹੇ ਨੇ। ਪਰ ਗੱਲ ਇਹ ਦੇਖਣ ਵਾਲੀ ਹੈ ਕਿ ਉੱਥੇ ਹੀ ਗੱਲ ਕਰੀਏ, ਮਾਮਲਾ ਇਕੱਲਾ ਇਹੀ ਨਹੀਂ ਹੈ। ਇਸ ਤੋਂ ਬਾਅਦ ਮਾਮਲਾ ਇੱਕ ਹੋਰ ਆਂਦਾ ਹੈ ਕਿ ਇਸ ਤੋਂ ਬਾਅਦ ਕਰਮਵੀਰ ਸਿੰਘ, ਜੋ ਕਿ ਇੰਜੀਨੀਅਰ ਨੇ ਪੀਐਸਪੀਸੀਐਲ ਦੇ ਜਾਂ ਪਾਵਰਕੌਮ ਦੇ, ਉਹਨਾਂ ਵੱਲੋਂ ਲਾਹੌਰੀ ਗੇਟ ਥਾਣੇ ਦੇ ਵਿੱਚ ਇੱਕ FIR ਦਰਜ ਕਰਾਈ ਜਾਂਦੀ ਹੈ। ਹਾਲਾਂਕਿ ਇਹ ਡਿਸਟ੍ਰਿਕਟ ਕਚਹਿਰੀਆਂ ਪਟਿਆਲਾ ਦੇ ਬਿਲਕੁਲ ਬੈਕ ਸਾਈਡ ਤੇ ਗੇਟ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਸੀ ਜੋ ਤੁਸੀਂ ਸਕਰੀਨ ਤੇ ਦੇਖੀਆਂ ਕਿ ਕਿਸ ਤਰ੍ਹਾਂ ਉਰੇ ਜਿਹੜੇ ਖੰਭੇ ਚੋਰੀ ਹੋਏ ਸੀਗੇ। ਪਰ ਗੱਲ ਇਹ ਦੇਖਣ ਵਾਲੀ ਹੈ ਕਿ ਆਖਰ ਇੰਨੀ CCTV ਦੀ ਨਿਗਰਾਨੀ ਹੋਣ ਦੇ ਬਾਵਜੂਦ ਵੀ, ਉਸ ਰੋਡ ਉੱਤੇ ਰੋਜ਼ ਦਿਨ ਦੇ ਵਿੱਚ ਨਾਕਾ ਲੱਗੇ ਹੋਣ ਦੇ ਬਾਵਜੂਦ ਵੀ ਚੋਰ ਇੰਨੀ ਵੱਡੀ ਚੋਰੀ ਕਿਵੇਂ ਕਰ ਗਏ? ਹਾਲਾਂਕਿ ਇਹ ਸੁਭਾਵਿਕ ਗੱਲ ਹੈ ਕਿ ਇਹ ਜਿਹੜੇ ਨਸ਼ੇ ਦੇ ਆਦੀ ਨੇ ਜਾਂ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹੀ ਅਜਿਹੇ ਕੰਮਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ। ਹਾਲਾਂਕਿ ਇੱਕ ਤਸਵੀਰਾਂ ਤੁਸੀਂ ਸਕਰੀਨ ਤੇ ਹੋਰ ਵੀ ਦੇਖੋ ਜਿਹੜੀ ਅਸੀਂ ਤੁਹਾਨੂੰ ਹੁਣ ਪੇਸ਼ ਕਰ ਰਹੇ ਹਾਂ ਕਿ ਆਖਰ ਇਹਦੇ ਵਿੱਚ ਤੁਹਾਨੂੰ ਕੀ ਪ੍ਰਤੀਤ ਹੁੰਦਾ ਹੈ ਜਾਂ ਕੀ ਦਿਖਾਈ ਦੇ ਰਿਹਾ ਤੁਹਾਨੂੰ। ਇੱਕ ਬੜੀ ਸੁਭਾਵਿਕ ਜਿਹੀ ਚੀਜ਼ ਹੈ ਕਿ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਹੋਗਾ ਕਿ ਇਹ ਕੋਈ ਜੰਗਲ ਹੈ ਜਾਂ ਕੋਈ ਅਜਿਹਾ ਜਗ੍ਹਾ ਹੈ ਜਿੱਥੇ ਕਿ ਸ਼ਾਇਦ ਇੰਨੀ ਇੰਨੀ ਬੂਟੀਆਂ ਉੱਗੀਆਂ ਹੋਈਆਂ ਨੇ, ਪਰ ਇਹ ਪਟਿਆਲਾ ਦੀ ਹਾਰਟ ਆਫ ਸਿਟੀ ਕਿਹਾ ਜਾਂਦਾ ਇਹਨੂੰ, ਮਤਲਬ ਕਿ ਪਟਿਆਲਾ ਦਾ ਪ੍ਰਮੁੱਖ ਦਿਲ ਕਿਹਾ ਜਾਂਦਾ ਹੈ, ਜਿੱਥੇ ਕਿ 2021 ਦੇ ਵਿੱਚ 1 ਕਰੋੜ 19 ਲੱਖ ਰੁਪਏ ਦਾ ਪ੍ਰੋਜੈਕਟ ਪਾਸ ਕੀਤਾ ਗਿਆ ਸੀਗਾ, ਜਿਸ ਦੇ ਵਿੱਚੋਂ 83 ਲੱਖ ਰੁਪਏ ਦੀ ਬਿਜਲੀ ਦੀ ਜਿਹੜਾ ਕੰਮ ਕੀਤਾ ਗਿਆ ਸੀਗਾ, ਬਿਜਲੀ ਦੇ ਰਿਲੇਟਡ, electricity ਦੇ ਰਿਲੇਟਡ। ਹੋਰ ਤੇ ਹੋਰ 31 ਲੱਖ ਰੁਪਏ ਸਾਈਡ ਇਹਨਾਂ ਦੀ ਜਿਹੜੀ ਸਾਈਡਾਂ ਨੇ, ਉੱਥੇ ਇੱਕ ਪੱਥਰਾਂ ਦੀ ਜਿਹੜੀ ਲੇਅਰ ਕੀਤੀ ਗਈ ਸੀ ਉਸ ਨੂੰ ਪੱਕੀ ਕਰਨ ਵਾਸਤੇ। ਹੋਰ ਤੇ ਹੋਰ 80 ਫੁੱਟ ਦਾ ਇੱਕ ਫੁਹਾਰਾ ਜਿਹੜਾ ਕਿ 80 ਫੁੱਟ ਤੱਕ ਪਾਣੀ ਛੱਡਦਾ ਸੀਗਾ। ਉਸ ਤੋਂ ਬਾਅਦ ਦੋ 50-50 ਫੁੱਟ ਦੇ ਜਿਹੜੇ ਪਾਣੀ ਛੱਡਦੇ ਸੀਗੇ, ਅਜਿਹੇ ਫੁਹਾਰੇ ਲਗਾਏ ਗਏ ਸੀਗੇ ਕਾਫੀ ਮਹਿੰਗੇ। ਉਸ ਤੋਂ ਬਾਅਦ ਟੈਕਸ ਪੇਅਰਸ ਦੀ ਵੈਲਿਊ ਕੀ ਲਗਾਈ ਗਈ? ਜਿਹੜੇ ਆਪਾਂ Tax Pay ਕਰਦੇ ਹਾਂ, ਜਿਸ ਦੇ ਰਾਹੀਂ ਇਹ ਪ੍ਰੋਜੈਕਟ ਪਾਸ ਹੁੰਦਾ ਹੈ, ਉਹ ਟੈਕਸ ਪੇਅਰ ਦੇ ਪੈਸਿਆਂ ਦੀ ਵੈਲਿਊ ਇਹ ਲਗਾਈ ਗਈ ਕਿ ਅੱਜ ਉੱਥੇ ਤਕਰੀਬਨ 5 ਤੋਂ 6 ਫੁੱਟ ਤੱਕ ਕਹਿ ਸਕਦੇ ਹਾਂ ਕਿ ਘਾਹ ਉੱਗੀ ਹੋਈ ਹੈ। ਜੇ ਉਹਦੇ ਵਿੱਚ ਵੜ ਜਾਈਏ, 4 ਫੁੱਟ ਤਾਂ ਤਕਰੀਬਨ ਆਮ ਹੀ ਹੈ, ਕਿਉਂਕਿ ਉਸ ਜਗ੍ਹਾ ਤੇ ਤੁਸੀਂ ਧਿਆਨ ਨਾਲ ਦੇਖ ਪਾ ਰਹੇ ਹੋ ਸਕਰੀਨ ਉੱਤੇ ਵੀ ਕਿ ਕੀ ਹਾਲ ਉੱਥੇ ਦਾ ਹੋਇਆ ਪਿਆ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਹੁਣ 60 ਲੱਖ ਦਾ ਨਵਾਂ ਬਜਟ ਪਾਸ ਕਰ ਦਿੱਤਾ ਹੈ ਕਾਲੀ ਮਾਤਾ ਦੇ ਮੰਦਿਰ ਅੰਦਰ, ਜਿਹੜੀ 6 ਫੁੱਟ ਲੰਬੀ ਪਾਈਪ ਆਣੀ ਸੀ ਭਾਖੜਾ ਤੋਂ ਲੈ ਕੇ ਸਿੱਧਾ ਲੇਕ ਦੇ ਵਿੱਚ ਉਹ ਕਨੈਕਟ ਹੋਣੀ ਸੀਗੀ ਤੇ ਇੱਥੇ ਹੀ ਰਜਿੰਦਰਾ ਲੇਕ ਦੇ ਨਾਲ ਵੀ ਕਨੈਕਟ ਹੋਣੀ ਸੀ। ਉਹ ਕਹਿੰਦੇ ਕਿਧਰੋਂ ਟੁੱਟ ਗਈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਜੇਕਰ ਉਹ ਟੁੱਟ ਗਈ, ਜਿੱਥੇ ਇੰਨਾ 1 ਕਰੋੜ 19 ਲੱਖ ਰੁਪਏ ਲਾਇਆ ਗਿਆ, ਤਾਂ ਉਸ ਦੇ ਵਾਸਤੇ ਹੁਣ ਹੋਰ ਪੈਸਾ ਲਗਾ ਕੇ ਉਹਨੂੰ ਠੀਕ ਕਰਾ ਕੇ ਉਹਨੂੰ ਚਾਲੂ ਕੌਣ ਕਰਾਏਗਾ? ਉੱਥੇ ਹੀ ਜੇ ਹੁਣ ਤੁਸੀਂ ਫੇਰ ਤੋਂ ਨਵੀਂ ਸ਼ੁਰੂ ਕਰਵਾਉਂਦੇ ਹੋ, ਉੱਥੇ ਹੀ ਹਲੇ ਤੁਹਾਡੇ 6 ਜਿਹੜੇ ਖੰਭੇ ਨੇ ਉਹ ਚੋਰੀ ਹੋ ਚੁੱਕੇ ਨੇ। ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਕਿ ਆਖਰ ਟੈਕਸ ਪੇਅਰਸ ਦੇ ਪੈਸਿਆਂ ਦੀ ਵੈਲਿਊ ਕੀ ਲਗਾਈ ਜਾ ਰਹੀ ਹੈ ਪਟਿਆਲਾ ਸ਼ਹਿਰ ਦੇ ਵਿੱਚ। ਇੰਨੀ ਫੰਡਿੰਗ ਦੇਣ ਤੋਂ ਬਾਅਦ ਜੇ ਇਹ ਹਾਲ ਹੁੰਦਾ ਟੈਕਸ ਪੇਅਰਸ ਦਾ, ਫੇਰ ਤਾਂ ਸ਼ਾਇਦ ਟੈਕਸ ਦੀ ਜਿਹੜੀ ਚੋਰੀ ਕਰਦੇ ਨੇ, ਬਲੈਕ ਮਨੀ ਰੱਖਦੇ ਨੇ, ਉਹ ਫਾਇਦੇ 'ਚ ਰਹਿੰਦੇ ਨੇ, ਕਿਉਂਕਿ ਟੈਕਸ ਪੇਅਰ ਦੀ ਵੈਲਿਊ ਤਾਂ ਇਹ ਲਗਾਈ ਜਾ ਰਹੀ ਹੈ ਕਿ ਖੰਭੇ ਚੋਰੀ ਹੋ ਰਹੇ ਨੇ, ਜਗ੍ਹਾ ਦੇ ਉੱਤੇ ਇੰਨਾ ਇੰਨਾ ਘਾਹ ਉੱਗਿਆ ਹੋਇਆ, ਸੱਪਾਂ ਰਹਿ ਰਹੇ ਨੇ ਉੱਥੇ, ਲੋਕੀ ਆਪਣੇ ਜਿੱਥੇ ਰਹਿ ਰਹੇ ਨੇ ਉਸੇ ਜਗ੍ਹਾ ਤੇ ਉੱਥੇ ਕੱਪੜੇ ਸੁਕਾ ਰਹੇ ਨੇ, ਇਹ ਹਾਲ ਹੋਇਆ ਪਿਆ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਾ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਲੇਟੈਸਟ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ।